ਹਾਂਜੀ, ਕੀ ਕਹੋਗੇ ਸਰਪੰਚ ਸਾਹਿਬ, ਤੁਸੀਂ ਪਿੰਡ ਟੱਲੇਵਾਲ ਸਰਕਾਰੀ ਹਸਪਤਾਲ ਦੇ ਵਿੱਚ ਖੜੇ ਹੋ, ਇੱਥੋਂ ਦੇ ਡਾਕਟਰਾਂ ਦੀ ਟੀਮ ਨੂੰ ਮਿਲੇ ਹੋ, ਕੀ ਕੀ ਦਿੱਕਤਾਂ ਤੁਹਾਨੂੰ ਸਾਹਮਣੇ ਆਈਆਂ ਜੀ?
ਦੇਖੋ ਜੀ, ਅਸਲ ਦੇ ਵਿੱਚ ਤਾਂ ਹਸਪਤਾਲ ਦੇ ਵਿੱਚ ਦਿੱਕਤ ਹੀ ਦਿੱਕਤਾਂ ਨੇ ਇਹਦੇ 'ਚ।
ਜੀ।
ਦਿੱਕਤਾਂ ਉਹ ਇਸ ਕਿਸਮ ਦੀਆਂ ਨਹੀਂ ਹੈਗੀਆਂ ਵੀ ਜਾਂ ਕੋਈ ਪਿੰਡ ਵੱਲੋਂ ਆ ਜਾਂ ਕੋਈ ਉਸ ਵੱਲੋਂ ਆ, ਪਰ ਦਿੱਕਤ ਇਹ ਆ ਵੱਡੀ ਤਾਂ ਵੀ ਇਹ ਜਿਹੜਾ ਹਸਪਤਾਲ ਸੀਗਾ, ਤੁਸੀਂ ਸਾਹਮਣੇ ਦੇਖਦੇ ਹੋਗੇ ਉਧਰ ਪੁਰਾਣਾ ਹਸਪਤਾਲ ਆ, ਬਹੁਤ ਜਾ ਕੇ ਨੀਵਾਂ ਹੋ ਗਿਆ ਸੀਗਾ। ਤੇ ਫਿਰ ਸੰਤ ਬਾਬਾ ਕਰਨੈਲ ਸਿੰਘ ਨੇ ਕੁਝ ਫੰਡਿੰਗ ਕੀਤੀ ਤੇ ਕੁਝ ਪੰਚਾਇਤ ਨੇ ਇਹਦੇ ਤੇ ਪੈਸੇ ਲਾਏ। ਉਹਦੇ ਨਾਲ ਇੱਕ ਬਹੁਤ ਹੀ ਖੂਬਸੂਰਤ, ਤੁਸੀਂ ਦਿਖਾ ਵੀ ਸਕਦੇ ਹੋ ਸਵੇਰੇ, ਬਹੁਤ ਹੀ ਖੂਬਸੂਰਤ ਜਿਹੜੀ ਹੈਗੀ ਹੈ ਬਿਲਡਿੰਗ ਅਸੀਂ ਜਿਹੜੀ ਹੈਗੀ ਹੈ ਪੰਚਾਇਤ ਵੱਲੋਂ ਬਣਵਾ ਕੇ ਦਿੱਤੀ ਹੈ।
ਸਰਪੰਚ ਸਾਹਿਬ, ਗੱਲ ਕਰਦੇ ਆ ਪਿਛਲੇ ਹਸਪਤਾਲ ਦੀ ਪੁਰਾਣੇ ਦੀ, ਤਾਂ ਜਦ ਬਾਰਿਸ਼ ਆਉਂਦੀ ਸੀ ਤਾਂ ਉਹਦੀ ਸਥਿਤੀ ਕਿੱਦਾਂ ਦੀ ਸੀਗੀ? ਦਵਾਈ ਵੀ ਖਰਾਬ ਹੋ ਜਾਂਦੀ ਸੀ।
ਬਹੁਤ ਮਾੜੀ ਸਥਿਤੀ ਸੀਗੀ। ਮੈਂ ਤਾਂ ਇੱਥੋਂ ਤੱਕ ਵੀ ਇੱਕ ਵਾਰੀ, ਇੱਕ ਦੋ ਵਾਰੀ ਮੈਡੀਕਲ ਅਫਸਰ ਨੂੰ ਜਦੋਂ ਉੱਥੇ ਉੱਥੇ ਬੈਠੇ ਨੂੰ ਦੇਖਦਾ ਹੁੰਦਾ ਸੀਗਾ ਤੇ ਮੈਂ ਹੱਸਦਾ ਹੁੰਦਾ ਸੀ ਵੀ ਯਾਰ ਤੁਸੀਂ ਇੱਕ ਘੋਰ ਦੇ ਵਿੱਚ ਬੈਠੇ ਹੋਗੇ। ਉਹਨਾਂ ਵੱਲੋਂ ਵੀ ਇਹ ਹੁੰਦਾ ਸੀ ਵੀ ਜਿੱਥੇ ਡਿਊਟੀ ਲਾਦੀ ਚਲੋ ਨਿਭਾਉਣੀ ਹੁੰਦੀ ਹੈਗੀ। ਬਹੁਤ ਵਧੀਆ ਡਾਕਟਰ ਸੀਗੇ ਤੇ ਸਾਰਾ ਸਟਾਫ ਹੀ ਮਤਲਬ ਇੱਥੇ ਬਹੁਤ ਵਧੀਆ ਜਿਹੜਾ ਹੈਗਾ ਪਹਿਲਾਂ ਰਿਹਾ ਹੈਗਾ, ਹੁਣ ਵੀ ਸਟਾਫ ਬਹੁਤ ਵਧੀਆ ਜਿੰਨਾ ਕੁ ਹੈਗਾ ਗਾ।
ਹਾਂਜੀ।
ਇਹ ਅਸੀਂ ਹਸਪਤਾਲ ਮਤਲਬ ਪੰਚਾਇਤ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ, ਸੰਤ ਬਾਬਾ ਕਰਨੈਲ ਸਿੰਘ ਦੇ ਸਹਿਯੋਗ ਨਾਲ ਮਤਲਬ ਇਹ ਹਸਪਤਾਲ ਬਣਾਇਆ ਸੀ। ਪਰ ਜਦੋਂ ਅਸੀਂ ਪਿਛਲੇ ਸਮੇਂ ਚੋਂ ਦੇਖਦੇ ਹਾਂ, ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਸਰਕਾਰ ਤੱਕ, ਹਾਲਾਂਕਿ ਅਸੀਂ ਵਾਰ-ਵਾਰ ਇਸ ਗੱਲ ਦੀ ਮੰਗ ਵੀ ਕੀਤੀ ਹੈ। ਹੁਣ ਅੱਜ ਦੀ ਹਾਲਤ ਦੇ ਵਿੱਚ ਅਹ, ਇੱਥੇ ਕੋਈ ਮੈਡੀਕਲ ਅਫਸਰ ਨਹੀਂਗਾ, ਕੋਈ ਫਾਰਮੇਸੀ ਅਫਸਰ ਨਹੀਂ ਹੈਗਾ ਤੇ ਨਾ ਹੀ ਕੋਈ ਸਟਾਫ ਹੈਗਾ। ਮਰ ਸਟਾਫ ਜਿਹਨੂੰ ਜਿਹਨੂੰ ਸਟਾਫ ਨਰਸਿੰਗ ਕਹਿ ਦਿੰਦੇ ਆਪਾਂ, ਨਾ ਹੀ ਕੋਈ ਉਹ ਹੈਗਾ। ਸਿਰਫ ਆਯੁਰਵੈਦ ਵਾਲਾ ਇੱਕ ਮਤਲਬ ਉਪਵੈਦ ਹੈਗਾ। ਉਪਵੈਦ ਆ, ਉਹਦੀ ਵੀ ਤਿੰਨ ਦਿਨ ਬਾਅਦ ਡਿਊਟੀ ਲੱਗੀ ਹੋਈ ਹੈਗੀ।
ਹੂੰ
ਉਸ ਤੋਂ ਇਲਾਵਾ ਐਸਆਈ ਹੈਗਾ ਤੇ ਜਾਂ ਫਿਰ ਆਪਣਾ ਇੱਕ ਵਰਕਰ ਹੈਗਾ।
ਹੂੰ।
ਜਿਹੜਾ ਕਲਾਸ ਫੋਰ ਆ, ਉਹਦੀ ਵੀ ਤਿੰਨ ਦਿਨ ਦੀ ਬਾਅਦ ਡਿਊਟੀ ਲੱਗੀ ਹੋਈ ਹੈ। ਤੇ ਜਿਹੜੀ ਇੱਥੇ ਕੁੜੀ ਏਐਨਐਮ ਕੰਮ ਕਰਦੀ ਆ, ਏਐਨਐਮ ਦੀ ਵੀ ਤਿੰਨ ਦਿਨ ਦੀ ਬਾਹਰ ਡਿਊਟੀ ਲੱਗੀ ਹੋਈ ਹੈ।
ਠੀਕ ਹੈ ਜੀ।
ਯਾਨੀ ਹਸਪਤਾਲ ਦੇ ਵਿੱਚ ਜੇ ਆਪਾਂ ਐ ਸੋਚ ਲਈਏ ਵੀ ਹਸਪਤਾਲ ਬਿਲਡਿੰਗ ਵਧੀਆ ਹੋਣ ਦੇ ਬਾਵਜੂਦ ਹਸਪਤਾਲ ਲਵਾਰਸ ਪਿਆ ਹੈਗਾ, ਜਿਹਦੇ ਲਈ ਅਸੀਂ ਵਾਰ-ਵਾਰ ਕਰਕੇ ਬੇਨਤੀਆਂ ਵੀ ਕੀਤੀਆਂ ਨੇ।
ਬਾਕੀ ਸਰਪੰਚ ਸਾਹਿਬ, ਇਹ ਵੀ ਸੁਣਨ ਵਿੱਚ ਆਇਆ ਕਿ ਜਿਹੜਾ ਟੱਲੇਵਾਲ ਹਸਪੀਟਲ ਆਇਆ ਇਹ ਵੀ ਇਹ ਜਿਹੜੇ ਨੇੜਲੇ ਪਿੰਡ ਨੇ, ਇਹ ਘੱਟੋ ਘੱਟ ਦਸਾਂ ਪੰਦਰਾਂ ਪਿੰਡਾਂ ਨੂੰ ਪੈਂਦਾ ਜੀ। ਇੱਥੋਂ ਘੱਟੋ ਘੱਟ ਕਾਫੀ ਅਲੱਗ ਪਿੰਡਾਂ ਦੇ ਹੋਰ ਵੀ ਮਰੀਜ਼ ਆ ਕਿਤੇ ਦਵਾਈ ਲੈ ਕੇ ਜਾਂਦੇ ਨੇ ਜੀ।
ਮੈਨੂੰ ਯਾਦ ਹੈ ਗੱਲਾਂ ਤੇ ਮੈਂ ਅੱਖੀਂ ਵੀ ਦੇਖੀਆਂ ਨੇ, ਜਦੋਂ ਤੇ ਡਾਕਟਰ ਸਾਹਿਬ ਦੀ ਪੋਸਟ ਹੁੰਦੀ ਸੀ ਤੇ ਨਾਲ ਹੀ ਇੱਥੇ ਸਟਾਫ ਨਰਸ ਦੀ ਪੋਸਟ ਹੁੰਦੀ ਸੀ।
ਹਾਂਜੀ।
ਇੱਥੇ ਪੰਦਰਾਂ ਵੀਹ ਪਿੰਡਾਂ ਤੋਂ ਨਹੀਂ ਸਗੋਂ ਪੱਚੀ ਤੀਹ ਪਿੰਡਾਂ ਦੀਆਂ ਜਿਹੜੀਆਂ ਜਿਹੜੀਆਂ ਡਿਲੀਵਰੀਆਂ ਸੀਗੀਆਂ, ਜਿਹੜੀਆਂ ਜੱਚਾ ਬੱਚਾ ਮਤਲਬ ਜਿਹੜੀਆਂ ਮਾਵਾਂ ਸੀਗੀਆਂ, ਉਹ ਇੱਥੇ ਆਉਂਦੀਆਂ ਵੀ ਰਹੀਆਂ। ਇੱਥੇ ਵੱਡੀ ਪੱਧਰ ਤੇ ਮਤਲਬ ਮਾਵਾਂ ਨੂੰ ਬੱਚਿਆਂ ਨੂੰ ਜਨਮ ਦੇਣ ਲਈ ਵੀ ਦਾਖਲ ਹੁੰਦੀਆਂ ਰਹੀਆਂ ਤੇ ਉੱਥੋਂ ਸੁੱਖੀ ਸ਼ਾਂਤੀ ਮਤਲਬ ਅਹ, ਜਿਵੇਂ ਕਰੀਏ ਵੀ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਡਰ ਡਰ ਤੋਂ ਮਤਲਬ ਇੱਥੇ ਡਿਲੀਵਰੀਆਂ ਹੁੰਦੀਆਂ ਰਹੀਆਂ ਨੇ। ਇਹ ਪਿਛਲੇ ਛੇ ਮਹੀਨੇ ਦੀ ਗੱਲ ਹੀ ਹੈਗੀ।
ਹਾਂਜੀ।
ਉਸ ਤੋਂ ਬਾਅਦ ਸਰਕਾਰ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆ, ਹੁਣ ਸਾਰਾ ਸਟਾਫ ਹੀ ਬਦਲਦਾ ਇੱਥੋਂ।
ਹੂੰ।
ਤੇ ਅਸੀਂ ਪਿੰਡ ਦੇ ਜਿਹੜੇ ਲੋਕ ਆਂਗੇ, ਅਸੀਂ ਕਈ ਵਾਰੀ ਇਹ ਇਹ ਜਿਹੜੀ ਆਵਾਜ਼ ਆਪਦੀ ਇਹ ਉੱਪਰਲੇ ਅਫਸਰਾਂ ਤੱਕ ਪਹੁੰਚਾ ਚੁੱਕੇ ਹਾਂ।
ਹਾਂਜੀ।
ਪਰ ਹੁਣ ਸਾਨੂੰ ਲੱਗਦਾ ਵੀ ਸਾਡੇ ਲਈ ਵੀ ਇੱਕ ਬਹੁਤ ਹੀ ਇਹ ਮ- ਮਾੜੀ ਸਥਿਤੀ ਹੈਗੀ ਵੀ ਜਿਹੜਾ ਇਹ ਹਸਪਤਾਲ ਦੇ ਵਿੱਚ ਕੋਈ ਸਟਾਫ ਹੀ ਨਾ ਹੋਣਾ। ਅਸਲ ਵਿੱਚ ਕਦੇ ਕਦੇ ਤਾਂ ਐਂ ਹੁੰਦਾ ਗਾ, ਜਦੋਂ ਆ ਕੇ ਆ ਕੇ ਮਿਲੀਦਾ ਸਾਰੇ ਸਟਾਫ ਨੂੰ ਜਾਂ ਸੋਚੀਦਾ ਵੀ ਦੇਖ ਮਿਲੇ ਹੋਣੇ ਹੈਗੇ, ਤਾਂ ਇਕੱਲਾ ਹੀ ਮਤਲਬ ਇੱਥੇ ਇੱਕ ਮਤਲਬ ਜਿਹੜੀ ਜਿਹੜਾ ਵਾਰਡ ਅਟੈਂਡੈਂਟ ਦੀ ਪੋਸਟ ਹੈਗੀ ਜਾਂ ਗਲਾਸਪੁਰ ਦੀ ਪੋਸਟ ਹੈ, ਇਕੱਲਾ ਉਹੀ ਹੁੰਦਾ ਹੈਗਾ।
ਹਾਂਜੀ।
ਉਹਨੇ ਨਾ ਕੋਈ ਦਵਾਈ ਦੇਣੀ ਹੁੰਦੀ ਹੈ ਵਿਚਾਰੇ ਨੇ, ਨਾ ਉਹਨੂੰ ਸਿਰਫ ਸਾਫ ਸਫਾਈ ਵਾਲਾ ਕੰਮ ਕਰਨਾ ਹੁੰਦਾ, ਉਹ ਬੈਠਾ ਹੁੰਦਾ ਇੱਥੇ।
ਹਾਂਜੀ।
ਹਸਪਤਾਲ ਦੇ ਵਿੱਚ ਦਵਾਈਆਂ ਜਿੰਨੀਆਂ ਕੁ ਹੁੰਦੀਆਂ ਨੇ, ਉਹ ਵੀ ਦੇਣ ਵਾਲਾ ਕੋਈ ਨਹੀਂ ਹੁੰਦਾ।
ਹੂੰ।
ਇਸ ਲਈ ਅਸੀਂ ਤਾਂ ਮੰਗ ਵੀ ਇਹ ਕਰਦੇ ਆਂਗੇ ਵੀ ਇੱਥੇ ਹਸਪਤਾਲ ਦੇ ਵਿੱਚ ਜਿਹੜਾ ਸਟਾਫ ਹੈਗਾ, ਪੂਰੇ ਦਾ ਪੂਰਾ ਸਟਾਫ ਕੀਤਾ ਜਾਵੇ, ਜਿਹੜੀਆਂ ਬਾਹਰ ਡਿਊਟੀਆਂ ਨੇ ਉਹ ਫੌਰੀ ਤੌਰ ਤੇ ਕੱਟੀਆਂ ਜਾਣ ਤਾਂ ਜੋ ਹਸਪਤਾਲ ਜਿਉਂਦਾ ਰਹਿ ਸਕੇ।
ਹੂੰ।
ਇਹਦੇ ਲਈ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਕੁਝ ਜਥੇਬੰਦੀਆਂ ਨੇ ਮਿਲ ਕੇ, ਜਿਹਦੇ ਵਿੱਚ ਅਹ, ਦਲਿਤ ਮਜ਼ਦੂਰ ਮੁਕਤੀ ਮੋਰਚਾ ਤੇ ਨਾਲ ਹੀ ਉਹਦੇ ਵਿੱਚ ਜਿਹੜੀ ਭਾਈ ਲਾਲੋ ਹੈਗੀ ਆ ਅਹ, ਮੰਚ ਜਿਹੜਾ ਹੈਗਾ ਗਾ, ਉਹਦੇ ਵੱਲੋਂ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਹੋਰ ਸਮਾਜਿਕ ਮੰਗਾਂ ਨੂੰ ਲੈ ਕੇ ਸੱਤ ਤਰੀਕ ਨੂੰ ਡੀਸੀ ਦਫ਼ਤਰ ਨੂੰ ਧਰਨਾ ਦੇਣਾ ਗਾ, ਜਿਹਦੇ ਵਿੱਚ ਮੇਨਲੀ ਮੰਗ ਇਹ ਵੀ ਪਾਈ ਵੀ ਆ ਵੀ ਟੱਲੇਵਾਲ ਦੇ ਵਿੱਚ ਜਿਹੜਾ ਇੰਨਾ ਵਧੀਆ ਹਸਪਤਾਲ ਬਣਿਆ ਹੋਇਆ, ਉਹਦਾ ਜਿਹੜਾ ਸਟੇਟਸ ਆ, ਪੁਰਾਣਾ ਸਟੇਟਸ ਆ ਮਿੰਨੀ ਪੀਐਚਸੀ ਦਾ, ਉਹਦਾ ਉਹਦਾ ਬਹਾਲ ਕੀਤਾ ਜਾਵੇ ਤੇ ਇੱਥੇ ਜਿੰਨੀਆਂ ਵੀ ਪੋਸਟਾਂ ਜਿਹੜੇ ਖਾਲੀ ਪਈਆਂ ਉਹਨੂੰ ਖਾ- ਉਹਨਾਂ ਨੂੰ ਪੁਰ ਕੀਤਾ ਜਾਵੇ, ਖਾਸ ਕਰਕੇ ਮੈਡੀਕਲ ਅਫਸਰ ਦੀ, ਸਟਾਫ ਨਰਸ ਦੀ ਤੇ ਤੇ ਫਾਰਮੇਸੀ ਅਫਸਰ ਦੀ।
ਹੂੰ। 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 ਹੂੰ।
ਇੱਥੇ ਪੋਸਟ ਬਹੁਤ ਹੀ ਹੋਣੀ ਜ਼ਰੂਰੀ ਹੈਗੀ, ਕਿਉਂਕਿ ਵੱਡਾ ਪਿੰਡ ਹੈਗਾ, ਨਾਲ ਹੀ ਭੋਤਨੇ ਵੱਡਾ ਪਿੰਡ ਹੈਗਾ, ਨਾਲ ਹੀ ਰਾਮਗੜ੍ਹ ਹੈਗਾ।
ਹਾਂਜੀ।
ਇਹ ਦਸ ਬਾਰਾਂ ਪਿੰਡਾਂ ਦੇ ਇੱਥੇ ਬਹੁਤ ਮਤਲਬ ਜਿਹੜਾ ਹੈਗਾ ਗਾ ਇੱਥੋਂ ਤੋਂ ਮਰੀਜ਼ ਆਉਂਦੇ ਹੈਗੇ। ਮੈਨੂੰ ਇੱਥੋਂ ਤੱਕ ਵੀ ਪਤਾ ਹੈਗਾ, ਜਦੋਂ ਆਊਟਡੋਰ ਹੁੰਦਾ ਸੀ ਪਿਛਲੇ ਸਮੇਂ ਦੇ ਵਿੱਚ, ਤੇ ਮਤਲਬ ਬਹੁਤ ਵੱਡੀ ਪੱਧਰ ਤੇ ਲੋਕ ਇੱਥੇ ਮਤਲਬ ਤੰਤਾ ਲਾ ਕੇ ਆਉਂਦੇ ਰਹੇ ਆ ਵੀ ਯਾਰ ਅਸੀਂ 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 ਤੋਂ ਦਵਾਈ ਲੈਣੀ ਹੈਗੀ।
ਜੇ
ਪੰਚਾਇਤ ਵੱਲੋਂ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ ਕਿ ਹੁਣ ਇੱਥੇ ਮਤਲਬ ਕਿਸੇ ਵੀ ਕਿਸਮ ਦਾ ਕੋਈ ਉਸ ਸਟਾਫ ਨਹੀਂ ਹੈ।
ਜਿਵੇਂ ਕਿ ਗੱਲ ਕਰੀਏ ਜੱਚੇ ਬੱਚੇ ਦੀ ਗੱਲ ਕਰੀਏ ਤਾਂ ਜਿਵੇਂ ਬਰਨਾਲੇ ਲੈ ਕੇ ਜਾਣ ਜਾਣਾ ਪੈਂਦਾ ਜੀ ਹੈ ਨਾ, ਤਾਂ ਉਦੋਂ ਤੱਕ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਾਫੀ ਅ, ਪਰਿਵਾਰਾਂ ਨੇ, ਕਈ ਵਾਰੀ ਗਰੀਬ ਪਰਿਵਾਰ 'ਚ ਹੁੰਦੇ ਨੇ ਹੈ ਨਾ, ਤਾਂ ਜਾਂ ਉੱਥੇ ਤੱਕ ਲਿਜਾਣ ਦੀ ਕੋਈ ਵਾਰੀ ਪਹੁੰਚ ਨਹੀਂ ਰਹਿੰਦੀ ਜੀ। ਜੇਕਰ ਸਾਰੀਆਂ ਸੁਵਿਧਾਵਾਂ ਇੱਥੇ ਪਿੰਡ 'ਚ ਦੁਬਾਰਾ ਲਾਗੂ ਹੁੰਦੀਆਂ, ਇਸ ਟੱਲੇਵਾਲ ਹਸਪੀਟਲ 'ਚ ਲਾਗੂ ਹੁੰਦੀਆਂ ਨੇ, ਤਾਂ ਨੇੜੇ ਦੇ ਪਿੰਡਾਂ ਨੂੰ ਤੇ ਪਿੰਡ ਟੱਲੇਵਾਲ ਨੂੰ ਬਹੁਤ ਵੱਡੀ ਸਹੂਲਤ ਹੋਊਗੀ।
ਬਹੁਤ ਵੱਡੀ ਸਹੂਲਤ ਮਿਲਣੀ ਹੈ।
ਹਾਂਜੀ।
ਅਸੀਂ ਤਾਂ ਇੱਥੋਂ ਤੱਕ ਵੀ ਵੇਖਿਆ ਹੈਗਾ ਵੀ ਕਈ ਵਾਰੀ ਮਤਲਬ ਜਦੋਂ ਅਹ, ਮਤਲਬ ਜਿਹੜੀ ਡਿਲੀਵਰੀ ਵੇਨ ਹੁੰਦੀ ਹੈਗੀ, ਜਿਹਨੂੰ ਆਪਾਂ ਕਹਿੰਦੇ ਕਿ ਜਿਹੜੇ ਲੈ- ਜਿਹਨੇ ਲੈ ਕੇ ਜਾਣਾ ਜੱਚਾ ਬੱਚਾ ਨੂੰ, ਤੇ ਉਹਨੂੰ ਮਤਲਬ ਦੇਰ ਇੰਨੀ ਹੋ ਜਾਂਦੀ ਕਈ ਵਾਰੀ।
ਹਾਂਜੀ।
ਕਈ ਵਾਰੀ ਅਸੀਂ ਇੱਥੋਂ ਤੱਕ ਵੀ ਵੇਖਿਆ ਵੀ ਰਾਹ ਦੇ ਵਿੱਚ ਬ- ਜਿਹੜੀ ਜਿਹੜੀ ਉਹ ਵੈਨ ਹੁੰਦੀ ਹੈਗੀ ਜਾਂ ਐਂਬੂਲੈਂਸ ਹੁੰਦੀ ਹੈ, ਐਂਬੂਲੈਂਸ ਦੇ ਵਿੱਚ ਹੀ ਬੱਚੇ ਪੈਦਾ ਹੋ ਜਾਂਦੇ ਹੈਗੇ।
ਹਾਂਜੀ। ਜੀ।
ਜੇ ਪਿੰਡ ਦੇ ਵਿੱਚ ਇਸ ਕਿਸਮ ਦੀ ਸਹੂਲਤ ਹੋਵੇ ਤਾਂ ਮੈਨੂੰ ਲੱਗਦਾ ਹੈਗਾ ਵੀ ਪੁਰਾਣੇ ਸਮੇਂ ਦੇ ਵਿੱਚ ਵੀ ਬਹੁਤ ਵਧੀਆ ਹਸਪਤਾਲ ਚੱਲਿਆ ਗਿਆ, ਤੇ ਹੁਣ ਵੀ ਮਤਲਬ ਜੇ ਇਸ ਕਿਸਮ ਦੀ ਸਹੂਲਤ ਆਉਂਦੀ ਹੈ ਤਾਂ ਸਾਰੇ ਪਿੰਡਾਂ ਨੂੰ ਮਤਲਬ ਬਹੁਤ ਜ਼ਿਆਦਾ ਵਧੀਆ ਹੋਣਾ ਜਿਹੜਾ ਹੈਗਾ ਫਾਇਦਾ ਹੋ ਸਕਦਾ ਹੈਗਾ।
ਹਾਂਜੀ। ਸਰਪੰਚ ਸਾਹਿਬ, ਜਿਵੇਂ ਆਮ ਹਸਪੀਟਲਾਂ ਦੇ ਵਿੱਚ ਐਂਬੂਲੈਂਸ ਦੀ ਸੁਵਿਧਾ ਤੁਰੰਤ ਹੁੰਦੀ ਆ ਨਾ, ਤਾਂ ਤੁਹਾਨੂੰ ਕੀ ਲੱਗਦਾ ਕਿ ਪਿੰਡ ਟੱਲੇਵਾਲ ਦੇ ਇੱਕ ਵੱਡੇ ਹਸਪੀਟਲ ਬਣਨ ਦੇ ਬਾਅਦ ਵੀ ਇੱਥੇ ਵੀ ਇੱਕ ਹੋ- ਮਤਲਬ ਐਂਬੂਲੈਂਸ ਦੀ ਜ਼ਰੂਰਤ ਹੈ? ਕਈ ਵਾਰੀ ਲੋੜ ਪੈਂਦੀ ਹੈ ਤਾਂ ਤੁਰੰਤ ਮਰੀਜ਼ ਨੂੰ ਲੈ ਕੇ ਰੈਫਰ ਕੀਤਾ ਜਾ ਸਕਦਾ ਹੈ ਜੀ?
ਜ਼ਰੂਰ ਜੀ, ਅਸੀਂ ਸੱਤ ਤਰੀਕ ਵਾਲਾ ਜਿਹੜਾ ਧਰਨਾ, ਉਹਦੇ ਵਿੱਚ ਵੀ ਐਂਬੂਲੈਂਸ ਦੀ ਮੰਗ ਕੀਤੀ ਆ ਵੀ ਨੇੜ ਮਤਲਬ ਹਰ ਇੱਕ ਹਰ ਇੱਕ ਹਸਪਤਾਲ ਦੇ ਵਿੱਚ ਐਂਬੂਲੈਂਸ ਹੋਣੀ ਚਾਹੀਦੀ ਆ।
ਹਾਂਜੀ।
ਇਹ ਤਾਂ ਸ਼ੁਕਰ ਕਰੋ ਗੁਰਦੁਆਰਾ ਸਾਹਿਬ ਵੱਲੋਂ ਇੱਕ ਐਂਬੂਲੈਂਸ ਇੱਥੇ ਹੈ, ਜਿਹੜੀ ਮਤਲਬ ਕਿਤੇ ਨਾ ਕਿਤੇ ਅਵੇਲੇਬਲ ਸਾਨੂੰ ਹੋ ਜਾਂਦੀ ਹੈਗੀ ਹੈ ਨਾ।
ਹਾਂਜੀ। ਹਾਂਜੀ।
ਪਰ ਜਿਹੜੀ ਹਸਪਤਾਲ ਦੇ ਵਿੱਚ ਇੰਨਾ ਵਧੀਆ ਹਸਪਤਾਲ ਹੋਣ ਦੇ ਬਾਵਜੂਦ ਇੱਥੇ ਜਿਹੜੀ ਐਂਬੂਲੈਂਸ ਦੀ ਸੇਵਾ ਮਤਲਬ ਹੈ ਨਹੀਂ, ਮੁਹੱਈਆ ਹੁੰਦੀ ਨਹੀਂ ਗੀ।
ਹਾਂਜੀ।
ਤਾਂ ਉਹਦੇ ਲਈ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਸੰਘਰਸ਼ ਦੇ ਰਾਹ ਵੀ ਪੈ ਸਕਦਾ ਹੈਗਾ।
ਹਾਂਜੀ।
ਆਉਣ ਵਾਲਾ ਪਿੰਡ ਕਿਤੇ ਇਕੱਠਾ ਹੋ ਕੇ ਕਿਸੇ ਇੱਥੇ ਅਫਸਰਾਂ ਦੇ ਗਲ ਵੀ ਪੈ ਸਕਦਾ ਹੈਗਾ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੋਚਦੇ ਵੀ ਹਾਂ ਕਿ ਵੀ ਜੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ, ਸੱਤ ਤਰੀਕ ਨੂੰ ਮੰਗ ਪੱਤਰ ਦੇਣਾ ਜਾਂ ਵਾਰ-ਵਾਰ ਲੱਗਣਾ, ਤੇ ਸਾਰਾ ਪਿੰਡ ਇਕੱਠਾ ਹੋ ਕੇ ਹੋ ਸਕਦਾ ਸੀ ਇਹ ਇਸ ਹਸਪਤਾਲ ਬਾਰੇ ਹੋਰ ਕੁਝ ਸੋਚੀਏ।
ਹਾਂਜੀ। ਹਾਂਜੀ।
ਠੀਕ ਹੈ ਨਾ? ਇਹ ਜਿਹੜੀ ਪੰਜਾਬ ਸਰਕਾਰ ਤੋਂ ਵੀ ਤੇ ਇੱਥੋਂ ਦੇ ਪ੍ਰਸ਼ਾਸਨ ਤੋਂ ਵੀ, ਸਿਵਲ ਸਰਜਨ ਤੋਂ ਵੀ, ਡੀਸੀ ਸਾਹਿਬ ਵੱਲੋਂ ਵੀ, ਮਤਲਬ ਅਸੀਂ ਮੰਗ ਕਰਦੇ ਹਾਂ ਵੀ ਇੱਥੇ ਜਿਹੜਾ ਘੱਟੋ ਘੱਟ ਜਿਹੜਾ ਸਟਾਫ ਹੈਗਾ ਪੂਰਨ ਤੌਰ ਤੇ ਪੂਰਾ ਕੀਤਾ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਜਿੰਨਾ ਬੰਦਿਆਂ ਦੀ ਬਾਹਰ ਡਿਊਟੀ ਲੱਗੀ ਹੋਈ ਆ, ਚਾਹੇ ਉਹ ਉਪਵੈਦ ਦੀ ਹੈਗੀ, ਚਾਹੇ ਉਹ ਏਐਨਐਮ ਦੀ ਹੈਗੀ, ਚਾਹੇ ਜਿਹੜਾ ਜਿਹੜਾ ਇੱਥੇ ਕਲਾਸਪੁਰ ਬੈਠਾ ਹੈਗਾ, ਉਹਦਾ ਵੀ ਅੱਜ ਹੁਣੀ ਮੈਨੂੰ ਆ ਕੇ ਪਤਾ ਲੱਗਿਆ ਵੀ ਉਹਨੂੰ ਵੀ ਸੱਦਾ ਪੱਤਰ ਭੇਜਿਆ ਵੀ ਤੂੰ ਵੀ ਇੱਥੇ ਆ ਜਾ।
ਹਾਂਜੀ।
ਜਾਣੀ ਇੱਕ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਨਾ ਸਰਕਾਰ ਨੇ ਸੋਚ ਲਿਆ ਹੁੰਦਾ ਜਾਂ ਜਾਂ ਇੱਥੋਂ ਦੇ ਸਾਡੇ ਸਿਵਲ ਪ੍ਰਸ਼ਾਸਨ ਨੇ ਜਿਹੜਾ ਹੈਲਥ ਡਿਪਾਰਟਮੈਂਟ ਦਾ ਹੈਗਾ, ਉਹਨਾਂ ਨੇ ਸੋਚ ਲਿਆ ਵੀ ਹਸਪਤਾਲ ਇੱਥੋਂ ਬੰਦ ਹੀ ਕਰਤਾ ਜਿਵੇਂ ਹੈਗਾ, ਭਾਵੇਂ ਬਿਲਡਿੰਗ ਬਣ ਗਈ ਭਾਵੇਂ ਨਹੀਂ।
ਹਾਂਜੀ।
ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਵੀ ਯਾਰ ਇਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨੂੰ ਮਤਲਬ ਇੱਥੇ ਪੋਸਟਾਂ ਜਿਹੜੀਆਂ ਫਿਲ ਅਪ ਕੀਤੀਆਂ ਜਾਣ।
ਜੀ।
ਮਤਲਬ ਇੱਥੇ ਇਹ ਵੀ ਦੱਸਣਾ ਬਣਦਾ ਹੈਗਾ ਵੀ ਇਹ ਜਿਵੇਂ ਤੁਸੀਂ ਦੇਖਿਆ ਕਿ ਪੁਰਸਕਾਰ ਪੱਤਰ ਮਿਲੇ ਹੋਏ ਆ, ਪਿੰਡ ਲਗਾਤਾਰ ਕਾਇਆ ਕਲਪ ਦੇ ਵਿੱਚ, ਜਦੋਂ ਉਹ ਇੱਥੋਂ ਤੱਕ ਵੀ ਸੀ, ਜਦੋਂ ਸਾਡੀਆਂ ਬਿਲਡਿੰਗਾਂ ਵੀ ਹਲੇ ਮਾੜੀਆਂ ਸੀਗੀਆਂ, ਉਹਨਾਂ ਟਾਈਮਾਂ ਦੇ ਵਿੱਚ ਵੀ ਸਾਫ਼ ਸਫਾਈ ਪੱਖੋਂ ਤੇ ਪਿੰਡ ਦੀਆਂ ਜਿਹੜੀਆਂ ਸਟਾਫ ਪੱਖੋਂ, ਪਿੰਡ ਦੀਆਂ ਅਹ, ਜਿਹੜਾ ਡਿਲੀਵਰੀ ਵਾਲਾ ਕੇਸ ਹੁੰਦੇ ਉਹਨਾਂ ਪੱਖੋਂ ਕਾਇਆ ਕਲਪ ਪ੍ਰੋਗਰਾਮ ਦੇ ਵਿੱਚ ਚਾਰ ਵਾਰੀ ਲਗਾਤਾਰ ਫਸਟ ਆਉਂਦਾ ਰਿਹਾ ਹੈਗਾ।
ਹੂੰ। ਹਾਂਜੀ।
ਚਾਰ ਵਾਰੀ ਲਗਾਤਾਰ ਫਸਟ ਹੋਣ ਦਾ ਜਿਹੜਾ ਅਹ, ਸਾਨੂੰ ਖਮਿਆਜਾ ਪਿੰਡ ਵਾਲਿਆਂ ਨੂੰ ਭੁਗਤਣਾ ਪੈ ਰਿਹਾ ਹੈਗਾ ਵੀ ਇੱਥੇ ਕੋਈ ਵੀ ਮੈਡੀਕਲ ਅਫਸਰ ਦੀ, ਮੈਂ ਪਹਿਲਾਂ ਵੀ ਕਿਹਾ ਨਾ ਕੋਈ ਮੈਡੀਕਲ ਅਫਸਰ ਦੀ ਇੱਥੇ ਬਸ ਪੋਸਟਾਂ ਖਾਲੀ ਪਈ ਹੈਗੀ, ਹਨਾ। ਏਐਨਐਮ ਕੁੜੀ ਦੀਆਂ ਤਿੰਨ ਦਿਨ ਦੀ ਡਿਊਟੀ ਬਾਹਰ ਲੱਗੀ ਪਈ ਹੈਗੀ, ਸਾਡੇ ਉਪਵੈਦ ਦੀ ਤਿੰਨ ਦਿਨ ਦੀ ਡਿਊਟੀ ਬਾਹਰ ਲੱਗੀ, ਨਾ ਇੱਥੇ ਕੋਈ ਮਤਲਬ ਫਾਰਮੇਸੀ ਅਫਸਰ ਦੀ ਉਹ ਮਤਲਬ ਜਿਹੜੀ ਹੈਗੀ ਪੋਸਟ ਹੈਗੀ, ਹਨਾ, ਉਹ ਖਾਲੀ ਪਈ ਹੈਗੀ।
ਹਾਂਜੀ, ਹਾਂਜੀ।
ਤੇ ਸਟਾਫ ਨਰਸ ਜਿਹੜੀ ਹੈਗੀ ਹੈ, ਕੁੜੀਆਂ ਹੁੰਦੀਆਂ ਨੇ, ਮਤਲਬ ਉਹ ਵਾਰਡ ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਅੱਜ ਵੀ ਸਾਫ ਸਫਾਈ ਦਾ ਕਿੰਨਾ ਵਧੀਆ ਹਾਲ ਹੈਗਾ ਬਾਹਰ ਗਰਾਊਂਡ। ਅਸੀਂ ਪੰਚਾਇਤ ਵੱਲੋਂ ਹੋਰ ਵੀ ਸਹਿਯੋਗ ਦੇਣ ਨੂੰ ਤਿਆਰ ਹੈਗਾ, ਪਰ ਫਿਰ ਵੀ ਜਾਣੀ ਜਿਹੜਾ ਇਹ ਇੱਧਰ ਵੱਲ ਜਿਹੜਾ ਸਿ- ਸਿਵਲ ਸਰਜਨ ਨੂੰ, ਡੀਸੀ ਸਾਹਿਬ ਨੂੰ, ਸਿਵਲ ਪ੍ਰਸ਼ਾਸਨ ਨੂੰ ਮਤਲਬ ਜਿਹੜਾ ਹੈਗਾ ਤੇ ਪੰਜਾਬ ਸਰਕਾਰ ਨੂੰ ਇਹ ਇੱਧਰ ਧਿਆਨ ਦੇਣਾ ਚਾਹੀਦਾ, ਬਹੁਤ ਜ਼ਰੂਰੀ ਹੈ ਇਹ।
ਹਾਂਜੀ।
ਤਾਂ ਜੋ ਜਿਹੜੇ ਵੀਹ ਪੱਚੀ ਪਿੰਡ ਇੱਥੇ ਲੱਗਦੇ ਨੇ, ਨਾਲ ਆਉਂਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਸਿਹਤ ਸਹੂਲਤਾਂ ਨੇ, ਜਿਹਦਾ ਜਿਹੜਾ ਕਿਤੇ ਨਾ ਕਦੇ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਉਹਨੇ ਮੁੱਖ ਰੂਪ ਦੇ ਵਿੱਚ ਮਤਲਬ ਲੈ ਕੇ ਵੀ ਤੁਰੇ ਸੀਗੇ ਵੀ ਅਸੀਂ ਸਿਹਤ ਸਹੂਲਤਾਂ ਤੇ ਵਿੱਦਿਅਕ ਸਹੂਲਤਾਂ ਮਤਲਬ ਪੂਰੀਆਂ ਕਰਾਂਗੇ ਤੇ ਪੂਰੀਆਂ ਦੇਵਾਂਗੇ। ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਹਲੇ ਅੜਕੀਆਂ ਖੜੀਆਂ ਨੇ ਤੇ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਜੇ ਸਾਡੀਆਂ ਮੰਗਾਂ ਦੇ ਵੱਲ ਗੌਰ ਕਰਨਗੇ ਤਾਂ ਜ਼ਰੂਰ ਧਿਆਨ ਦੇਣਗੇ। ਤੇ ਅਸੀਂ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰਦੇ ਹਾਂ ਤੇ ਨਹੀਂ ਫਿਰ ਸਾਨੂੰ ਕੋਈ ਹੋਰ ਰਾਹ ਅਖਤਿਆਰ ਕਰਨਾ ਪਊ। ਪੰਚਾਇਤ ਦੇ ਮੇਰੇ ਨਾਲ ਮੇਰੇ ਸਾਰੇ ਸਾਥੀ ਆ, ਉਹ ਆਏ ਨੇ, ਠੀਕ ਹੈ ਨਾ। ਅਸੀਂ ਪੰਚਾਇਤ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਗ੍ਰਾਮ ਗ੍ਰਾਮ ਸਭਾ ਦੇ ਵਿੱਚ ਵੀ ਮਤਾ ਪਾ ਕੇ ਦਿੱਤਾ ਹੈਗਾ ਤੇ ਅਸੀਂ ਬਾਲ ਸਭਾ ਦੇ ਵਿੱਚ ਕਰਾ ਕੇ ਵੀ ਉੱਥੇ ਵੀ ਅਸੀਂ ਮੰਗ ਉਠਾਈ ਹੈ।
ਜੀ।
ਪਿੰਡ ਦੇ ਵਿੱਚ ਸੱਥਾਂ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਸੀ, ਉੱਥੇ ਵੀ ਮੰਗ ਉਠਾਉਂਦੇ ਆ ਇਹ ਵੀ ਭਾਈ ਇਹ ਆ। ਪਰ ਪਤਾ ਨਹੀਂ ਤਾਂ ਕਿਉਂ ਇਹ ਹੈਗਾ ਸਰਕਾਰਾਂ ਨੂੰ ਵੀ ਸਾਨੂੰ ਜਿੰਨੇ ਤੱਕ ਆ ਕੇ ਮਿਲਦੇ ਨਹੀਂ ਆ। ਮਿਲਣ ਵਾਲੀ ਵੀ ਕਿਹੜੀ ਗੱਲ ਹੁੰਦੀ ਹੈ ਜੀ? ਉੱਥੇ ਜਾ ਕੇ ਮੈਂ ਪਿਛਲੇ ਵਾਰੀ ਮੈਂ ਡੀਸੀ ਸਾਹਿਬ ਨੂੰ ਇਸੇ ਇਸ ਪ੍ਰਤੀ ਪੁੱਛਿਆ ਜੀ, ਉਹਨਾਂ ਨੇ ਵੀ ਹੱਥ ਜੇ ਖੜੇ ਕਰਤੇ ਵੀ ਯਾਰ ਅਸੀਂ ਹੁਣ ਇਹਦੇ ਵਿੱਚ ਕੀ ਕਰ ਸਕਦੇ ਹਾਂ ਕਿ ਤੁਹਾਡੇ ਮਤਲਬ ਜਿਹੜੇ ਸਟਾਫ ਆ, ਡਾਕਟਰਾਂ ਦੀ ਘਾਟ ਪਹਿਲੇ ਹੀ ਬਹੁਤ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਤਾਂ ਘੱਟੋ ਘੱਟ ਸਹੂਲਤਾਂ ਜਿਹੜੀਆਂ ਇਹ ਪੂਰੀਆਂ ਕੀਤੀਆਂ ਜਾਣ।
ਹਾਂਜੀ।
ਤੇ ਇਹੀ ਮੰਗ ਆ ਪੰਚਾਇਤ ਵੱਲੋਂ ਵੀ ਤੇ ਪਿੰਡ ਦੇ ਲੋਕਾਂ ਵੱਲੋਂ ਵੀ।